ਹਾਂਜੀ, ਜੋ ਅੱਜ ਮੈਂ ਰੈਸਪੀ ਬਣਾਈ ਹੈ, ਤੁਸੀਂ ਪੈਨ ਵਿੱਚ ਦੇਖ ਸਕਦੇ ਹੋ, ਬਟ ਮੈਂ ਅੱਜ ਰੈਸਪੀ ਦਾ ਨਾਮ ਨਹੀਂ ਦੱਸਣਾ, ਇਹ ਤੁਹਾਨੂੰ ਬਾਅਦ 'ਚ ਹੀ ਪਤਾ ਚੱਲੇਗਾ। ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ। ਜਿਹੜੇ ਬੱਚੇ ਇਹ ਸਬਜ਼ੀ ਨਹੀਂ ਖਾਂਦੇ, ਉਹ ਵੀ ਤੁਹਾਡੇ ਤੋਂ ਮੰਗ ਮੰਗ ਕੇ ਖਾਣਗੇ। ਜਿਹੜੀ ਮੈਂ ਰੈਸਪੀ ਬਣਾਈ ਹੈ, ਇਹਨੂੰ ਧਿਆਨ ਨਾਲ ਦੇਖਣਾ ਸ਼ੁਰੂ ਤੋਂ ਐਂਡ ਤੱਕ, ਔਰ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਹੈ। ਦੇਖੋ, ਇੰਜ ਲੱਗ ਰਹੇ ਨੇ ਜਿਸ ਤਰ੍ਹਾਂ ਪਕੌੜੇ ਹੈਗੇ ਨੇ, ਬਟ ਇਹ ਜਿਹੜੀ ਤੁਸੀਂ ਸਬਜ਼ੀ ਹੈ, ਇਹ ਬੱਚੇ ਬਿਲਕੁਲ ਵੀ ਖੁਸ਼ ਹੋ ਕੇ ਨਹੀਂ ਖਾਂਦੇ। ਵੱਡੇ ਤਾਂ ਖਾ ਲੈਂਦੇ ਨੇ, ਪਰ ਬੱਚੇ ਨਹੀਂ ਖਾਂਦੇ। ਅਸੀਂ ਅੱਜ ਰੈਸਪੀ ਨੂੰ ਇਸ ਹਿਸਾਬ ਨਾਲ ਬਣਾਇਆ ਕਿ ਬੱਚੇ ਵੀ ਤੁਹਾਡੇ ਤੋਂ ਮੰਗ ਮੰਗ ਕੇ ਖਾਣ। ਠੀਕ ਹੈ ਜੀ, ਹੁਣ ਅਸੀਂ ਸਟਾਰਟ ਕਰਨ ਲੱਗੇ ਹਾਂ ਰੈਸਪੀ, ਤੇ ਤੁਸੀਂ ਇਹਨੂੰ ਬੜੇ ਧਿਆਨ ਨਾਲ ਦੇਖਣਾ ਔਰ ਬੱਚਿਆਂ ਨੂੰ ਬਣਾ ਕੇ ਵੀ ਦੇਣਾ। ਇਹ ਨਹੀਂ ਕਿ ਦੇਖ ਕੇ ਛੱਡ ਦੇਣੀ ਹੈ, ਬੱਚਿਆਂ ਨੂੰ ਇੱਕ ਵਾਰੀ ਬਣਾ ਕੇ ਵੀ ਦੇਣਾ, ਬਹੁਤ ਹੀ ਖੁਸ਼ ਹੋ ਕੇ ਖਾਣਗੇ ਔਰ ਬਾਰ-ਬਾਰ ਮੰਗਣਗੇ। ਔਰ ਚਲੋ ਜੀ, ਸਟਾਰਟ ਕਰਦੇ ਹਾਂ। ਮੈਂ ਸਬਜ਼ੀ ਦਾ ਨਾਮ ਨਹੀਂ ਦੱਸਣ ਲੱਗੀ, ਤੁਸੀਂ ਆਪੇ ਹੀ ਬਾਅਦ 'ਚ ਦੇਖ ਲੈਣਾ ਕਿ ਕਿਹੜੀ ਸਬਜ਼ੀ ਹੈ। ਠੀਕ ਹੈ ਜੀ, ਚਲੋ ਜੀ, ਸਟਾਰਟ ਕਰਨ ਲੱਗੇ ਰੈਸਪੀ ਔਰ ਬੜੇ ਧਿਆਨ ਨਾਲ ਸ਼ੁਰੂ ਤੋਂ ਐਂਡ ਤੱਕ ਦੇਖਣਾ ਕਿ ਕਿਸ ਤਰ੍ਹਾਂ ਮੈਂ ਰੈਸਪੀ ਬਣਾਈ ਹੈ। ਓਕੇ ਜੀ, ਚਲੋ ਸਟਾਰਟ ਕਰਨ ਲੱਗੇ ਹਾਂ। ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜੋ ਮੈਂ ਰੈਸਪੀ ਲੈ ਕੇ ਆਈ ਹਾਂ, ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਰੈਸਪੀ ਹੈ। ਇਹ ਦੇਖੋ ਜੀ, ਕਰੇਲੇ ਅਸੀਂ ਕਈ ਵਾਰੀ ਬਣਾਏ ਨੇ ਔਰ ਕਈ ਤਰੀਕਿਆਂ ਨਾਲ ਬਣਾਏ ਨੇ, ਬਟ ਅੱਜ ਮੈਂ ਜਿਹੜੇ ਤਰੀਕੇ ਨਾਲ ਬਣਾਉਣ ਲੱਗੀ ਹਾਂ, ਇਹ ਬੱਚੇ ਵੀ ਮੰਗ ਮੰਗ ਕੇ ਖਾਣਗੇ, ਕਿਉਂਕਿ ਇਹ ਹੈਲਦੀ ਸਬਜ਼ੀ ਹੈ ਬਹੁਤ ਜ਼ਿਆਦਾ ਔਰ ਸਭ ਇਹਨੂੰ ਪਸੰਦ ਕਰਦੇ ਨੇ, ਪਰ ਬੱਚੇ ਜਿਹੜੇ ਨੇ ਉਹ ਮੂੰਹ ਮੋੜਦੇ ਨੇ ਇਹਦੇ ਤੋਂ। ਬਟ ਮੈਂ ਅੱਜ ਜਿਸ ਵੇ ਨਾਲ ਬਣਾ ਰਹੀ ਹਾਂ, ਬੱਚੇ ਸਾਰੇ ਖੁਸ਼ ਹੋ ਕੇ ਖਾਣਗੇ ਔਰ ਬਾਰ-ਬਾਰ ਮੰਗਣਗੇ। ਇਹ ਦੇਖੋ ਜੀ, ਕਰੇਲੇ ਮੈਂ ਬਿਲਕੁਲ ਸਾਫ਼ ਕਰ ਲਏ ਨੇ। ਜਿਹੜੇ ਤੇ ਥੋੜੇ ਲੰਬੇ ਸਾਈਜ਼ ਦੇ ਨੇ, ਉਹਨਾਂ ਨੂੰ ਹਾਫ ਕੱਟ ਕਰ ਲਓ। ਅਗਰ ਤੁਹਾਡੇ ਸਮੋਲ ਸਾਈਜ਼ ਦੇ ਨੇ, ਸੇਮ ਸਾਈਜ਼ ਦੇ ਨੇ, ਤੇ ਉਹਨਾਂ ਦੇ ਵਿੱਚੋਂ ਮਟੀਰੀਅਲ ਕੱਢ ਕੇ ਬਿਲਕੁਲ ਸਾਫ਼ ਕਰ ਦੇਣਾ। ਦੇਖੋ ਜੀ, ਸਾਰੇ ਬੀਜ ਨਿਕਾਲ ਦਿੱਤੇ ਨੇ ਮੈਂ ਉੱਪਰ ਛਿੱਲ ਕੇ, ਨਮਕ ਲਾ ਕੇ, ਸੁਕਾ ਕੇ ਅੱਛੀ ਤਰ੍ਹਾਂ, ਤੇ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ ਜੀ, ਸਾਰੇ ਅਸੀਂ ਕਰੇਲਿਆਂ ਨੂੰ ਸਾਫ਼ ਕਰ ਲਿਆ। ਇਹਨੂੰ ਅੱਜ ਅਸੀਂ ਨਵੇਂ ਤਰੀਕੇ ਨਾਲ ਬਣਾਵਾਂਗੇ ਕਿ ਇਹੋ ਜਿਹੇ ਤਰੀਕੇ ਨਾਲ ਬਣਾਵਾਂਗੇ ਕਿ ਬੱਚੇ ਵੀ ਬਾਰ-ਬਾਰ ਮੰਗਣਗੇ ਤੁਹਾਡੇ ਕੋਲੋਂ ਕਿ ਮੰਮੀ, ਤੁਸੀਂ ਉਸੇ ਤਰੀਕੇ ਨਾਲ ਬਣਾ ਕੇ ਦਿਖਾਓ। ਹੁਣ ਸਾਡਾ ਇਹਦੇ ਚੋਂ ਮਟੀਰੀਅਲ ਕਾਫੀ ਸਾਰਾ ਨਿਕਲ ਗਿਆ, ਕਿਉਂਕਿ ਅਸੀਂ ਇਹਨੂੰ ਸੁੱਟਣਾ ਨਹੀਂ। ਇਹ ਦੇਖੋ ਜੀ, ਮੈਂ ਪਲੇਟ 'ਚ ਪਾ ਲਿਆ। ਅਸੀਂ ਇਹਦੀ ਬਣਾਵਾਂਗੇ ਭੁਰਜੀ, ਪਿਆਜ਼ ਕੱਟ ਕੇ ਟਮਾਟਰ ਵਿੱਚ ਪਾ ਕੇ ਇਹਦੀ ਮੈਂ ਅਲੱਗ ਭੁਰਜੀ ਬਣਾਵਾਂਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਹਾਨੂੰ ਪਤਾ ਹੈ, ਵੈਸੇ ਵੀ ਸਾਰਿਆਂ ਵਾਸਤੇ ਅੱਛੀ ਹੈ, ਪਰ ਸ਼ੂਗਰ ਵਾਲਿਆਂ ਵਾਸਤੇ ਤੇ ਬਹੁਤ ਹੀ ਵਧੀਆ ਹੈ। ਅਗਰ ਤੁਸੀਂ ਇਹਦਾ ਜੂਸ ਬਣਾ ਕੇ ਪੀਣਾ ਚਾਹੁੰਦੇ ਹੋ, ਜੂਸ ਬਣਾ ਲਓ। ਜ਼ਰੂਰੀ ਨਹੀਂ ਕਿ ਸ਼ੂਗਰ ਵਾਲਿਆਂ ਵਾਸਤੇ ਹੀ ਅੱਛਾ ਹੈ, ਇਹ ਸਾਡੇ ਵਾਸਤੇ ਵੀ ਬਹੁਤ ਬੈਨੀਫਿਟ ਹੈ, ਸਾਡੇ ਖੂਨ ਨੂੰ ਸਾਫ਼ ਕਰਦਾ ਹੈ। ਅਗਰ ਤੁਸੀਂ ਜੂਸ ਬਣਾਉਣਾ ਤੇ ਠੀਕ ਹੈ, ਨਹੀਂ ਬਣਾਉਣਾ ਤੇ ਇਹ ਜਿਹੜੇ ਮੋਟੇ-ਮੋਟੇ ਪੀਸ ਨੇ, ਇਹਨੂੰ ਵੀ ਬਰੀਕ ਕਰ ਲੈਣਾ। ਤੇ ਅਸੀਂ ਕੀ ਕਰਾਂਗੇ, ਇਹਦੀ ਭੁਰਜੀ ਬਣਾਵਾਂਗੇ ਪਿਆਜ਼ ਤੇ ਟਮਾਟਰ ਪਾ ਕੇ, ਠੀਕ ਹੈ ਜੀ। ਉਹ ਮੈਂ ਰੈਸਪੀ ਤੁਹਾਨੂੰ ਅਲੱਗ ਦਿਖਾਵਾਂਗੀ ਅੱਜ, ਬਟ ਅਸੀਂ ਇਹ ਬਣਾ ਰਹੇ ਹਾਂ ਹੁਣ ਕਰੇਲੇ। ਤੇ ਸਭ ਤੋਂ ਪਹਿਲੇ ਮੈਂ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੀ, ਕੁਛ ਨਹੀਂ ਕਰਨਾ। ਇਹਦੇ ਵਿੱਚ ਮਟੀਰੀਅਲ ਕੀ ਭਰਨਾ ਹੈ, ਉਹ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ, ਉਹ ਸਸਪੈਂਸ ਹੈਗਾ ਤੇ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਇਹਨਾਂ ਨੂੰ, ਕਰੇਲਿਆਂ ਨੂੰ ਹਲਕਾ ਹਲਕਾ ਉੱਪਰ ਤੇ ਅੰਦਰ ਨਮਕ ਲਗਾ ਕੇ ਉਂਗਲ ਦੀ ਸਹਾਇਤਾ ਨਾਲ ਬਿਲਕੁਲ ਹਲਕਾ ਹਲਕਾ ਲਗਾਣਾ, ਜਿਸ ਤਰ੍ਹਾਂ ਇਸ ਤਰ੍ਹਾਂ ਉਂਗਲ ਨੂੰ ਟੱਚ ਕਰਨਾ ਤੇ ਸਾਰਾ ਲਗਾ ਦੇਣਾ, ਤਾਂ ਕਿ ਇਹ ਹਲਕਾ ਹਲਕਾ ਇਹਦੇ ਤੇ ਨਮਕ ਲੱਗ ਜੇ ਤੇ ਕੌੜਾਪਨ ਬੱਚਿਆਂ ਨੂੰ ਬਿਲਕੁਲ ਮਹਿਸੂਸ ਨਾ ਹੋਵੇ। ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਉੱਪਰ ਰੱਖ ਦਿੱਤਾ ਪੈਨ ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਤੇਲ। ਤੇਲ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾ ਸਕਦੇ ਹੋ। ਡੀਪ ਫਰਾਈ ਕਰਨਾ ਹੈ, ਡੀਪ ਫਰਾਈ ਕਰ ਲਓ, ਘੱਟ ਤੇਲ ਪਾ ਕੇ ਕਰਨਾ, ਘੱਟ ਤੇਲ ਪਾ ਸਕਦੇ ਹੋ। ਬਾਅਦ ਚ ਤੁਸੀਂ ਜਿਹੜੀ ਭੁਰਜੀ ਬਣਾਣੀ ਉਹਦੇ ਚ ਯੂਜ਼ ਕਰ ਲੈਣਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਅਸੀਂ ਇਹਦੇ ਤੇ ਹਲਕਾ ਹਲਕਾ ਨਮਕ ਲਗਾ ਕੇ ਇਹਨੂੰ ਵਿੱਚ ਸਾਰਿਆਂ ਨੂੰ ਪਾ ਦਾਂਗੇ। ਜਿੰਨੇ ਤੁਸੀਂ ਕਰੇਲੇ ਬਣਾਣੇ ਨੇ, ਦੋ ਵਾਰੀ ਕਰਕੇ ਜਾਂ ਤਿੰਨ ਵਾਰੀ ਕਰਕੇ ਨਿਕਾਲ ਲਓ। ਠੀਕ ਹੈ ਜੀ। ਇੱਕ ਕੜਛੀ ਡੇਢ ਮੈਂ ਤੇਲ ਪਾ ਦਿੱਤਾ ਤੇ ਹੁਣ ਅਸੀਂ ਸਟਾਰਟ ਕਰਦੇ ਹਾਂ ਇਹਨੂੰ ਫਰਾਈ ਕਰਨਾ। ਹਾਂਜੀ, ਦੇਖੋ, ਅਸੀਂ ਕੋਲ ਹੀ ਨਮਕ ਰੱਖ ਲਿਆ, ਸਿਰਫ ਇਸ ਤਰ੍ਹਾਂ ਫਿੰਗਰ ਤੇ ਲਗਾਣਾ ਜਰਾ ਜਿਹਾ, ਔਰ ਅੰਦਰ ਵਾਲੀ ਸਾਈਡ ਤੇ ਥੋੜਾ ਥੋੜਾ, ਇੱਧਰ ਵਾਲੀ ਸਾਈਡ ਤੋਂ ਤੇ ਥੋੜਾ ਦੂਸਰੀ ਸਾਈਡ ਤੋਂ ਲਗਾ ਕੇ, ਹਲਕਾ ਹਲਕਾ, ਬਿਲਕੁਲ ਜ਼ਿਆਦਾ ਨਹੀਂ ਲਗਾਣਾ। ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਲਗਾ ਕੇ ਤੇ ਤੇਲ ਦੇ ਵਿੱਚ ਪਾ ਦਾਂਗੇ। ਬਿਲਕੁਲ ਸਿਮ ਤੇ ਰੱਖਣਾ ਹੈ, ਸੇਕ ਤੇਜ਼ ਨਹੀਂ ਕਰਨਾ, ਸਿਮ ਤੇ ਬਿਲਕੁਲ ਰੱਖਣਾ ਹੈ। ਇਸ ਤਰ੍ਹਾਂ ਫਿੰਗਰ ਤੇ ਲਗਾ ਕੇ ਜਰਾ ਜਰਾ ਤੇ ਸਾਈਡਾਂ ਤੇ ਕਰ ਦੇਣਾ, ਤਾਂ ਕਿ ਜਿਹੜਾ ਨਮਕ ਹੈ ਅੱਛੀ ਤਰ੍ਹਾਂ ਵਿੱਚ ਧਸ ਜਾਵੇ। ਠੀਕ ਹੈ ਜੀ। ਐਸੇ ਤਰ੍ਹਾਂ ਅਸੀਂ ਸਾਰੇ ਕਰੇਲੇ ਕਰ ਲਵਾਂਗੇ। ਹਾਂਜੀ, ਦੇਖੋ ਤੁਸੀਂ ਕਰੇਲੇ ਕਿੰਨੇ ਸੋਹਣੇ ਡਮਰੂਆਂ ਵਾਂਗੂ ਲੱਗ ਰਹੇ ਨੇ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਰੈਸਪੀ ਬਣੇਗੀ। ਜਦੋਂ ਇਹ ਫਰਾਈ ਹੋ ਜਾਣਗੇ, ਇਹਨੂੰ ਇਸ ਤਰ੍ਹਾਂ ਅਸੀਂ ਪਲੇਟ ਵਿੱਚ ਖੜੇ ਕਰਕੇ ਰੱਖਣਾ ਹੈ, ਤਾਂ ਕਿ ਜਿਹੜਾ ਇਹਦੇ ਵਿੱਚ ਤੇਲ ਹੈ ਉਹ ਸਾਰਾ ਨੁੱਚੜ ਜਾਵੇ। ਠੀਕ ਹੈ ਜੀ। ਇਹਦੇ ਵਿੱਚ ਅੱਜ ਜੋ ਅਸੀਂ ਮਟੀਰੀਅਲ ਭਰ ਰਹੇ ਹਾਂ, ਬਹੁਤ ਹੀ ਹੈਲਦੀ ਤੇ ਬਹੁਤ ਟੇਸਟੀ ਔਰ ਬਹੁਤ ਹੀ ਮਜ਼ਾ ਆਏਗਾ ਬੱਚਿਆਂ ਨੂੰ ਖਾ ਕੇ। ਇਹ ਵਾਲੀ ਰੈਸਪੀ ਬਣਾਵਾਂਗੇ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਤੇ ਸ਼ੁਰੂ ਤੋਂ ਐਂਡ ਤੱਕ ਅੱਛੀ ਤਰ੍ਹਾਂ ਦੇਖੋ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ। ਟਰਨ ਕਰਦੇ ਜਾਣਾ ਇਸ ਤਰ੍ਹਾਂ ਕਰੇਲਿਆਂ ਨੂੰ ਅੱਛੀ ਤਰ੍ਹਾਂ, ਤਾਂ ਕਿ ਸਾਰੇ ਪਾਸੋਂ ਭੁੱਜ ਜਾਣ, ਚੰਗੀ ਤਰ੍ਹਾਂ ਫਰਾਈ ਹੋ ਜਾਣ। ਠੀਕ ਹੈ ਜੀ। ਅਗਰ ਤੁਸੀਂ ਡੀਪ ਫਰਾਈ ਕਰਨਾ, ਡੀਪ ਫਰਾਈ ਕਰ ਲਓ। ਮੈਂ ਵੈਸੇ ਥੋੜਾ ਪਾਇਆ ਤੇਲ, ਜ਼ਿਆਦਾ ਨਹੀਂ ਪਾਇਆ। ਇਹਦੇ 'ਚ ਬਹੁਤ ਵਧੀਆ ਹੋ ਜਾਣੇ ਨੇ, ਕਿਉਂਕਿ ਇਹ ਥੋੜਾ ਜਿਹਾ ਤੇਲ ਨਾ ਕੜਾਸਣਾ ਜਿਹਾ ਹੋ ਜਾਂਦਾ, ਬੱਚੇ ਫਿਰ ਸਬਜ਼ੀ 'ਚ ਨਹੀਂ ਪਾਣ ਦਿੰਦੇ। ਇਸ ਵਾਸਤੇ ਮੈਂ ਓਨਾ ਕੁ ਤੇਲ ਯੂਜ਼ ਕਰਨੀ ਆ ਕਰੇਲਿਆਂ ਵਾਸਤੇ, ਜਿੰਨਾ ਕੁ ਜ਼ਰੂਰਤ ਹੋਵੇ। ਠੀਕ ਹੈ ਜੀ। ਇਹਨੂੰ ਬਿਲਕੁਲ ਸਿਮ ਤੇ ਤੁਸੀਂ ਪੱਕਣ ਦੇਣਾ ਹੌਲੀ ਹੌਲੀ। ਔਰ ਉਸ ਦੀ ਸਾਈਡ ਤੇ ਆਪਾਂ ਦੂਜਾ ਮਸਾਲਾ ਵੀ ਤਿਆਰ ਕਰਨ ਲੱਗੇ ਹਾਂ ਔਰ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਮੈਂ ਕਿਹੜਾ ਮਸਾਲਾ ਪਾਉਣ ਲੱਗੀ ਵਿੱਚ ਤੇ ਕਿਹੜੀ ਕਿਹੜੀ ਚੀਜ਼ ਪਾ ਰਹੀ ਹਾਂ ਤੇ ਕਿਸ ਤਰ੍ਹਾਂ ਉਹਨੂੰ ਤੜਕਾ ਲਗਾ ਕੇ ਅਸੀਂ ਇਹਦੇ ਵਿੱਚ ਮਟੀਰੀਅਲ ਭਰਨਾ ਹੈ। ਠੀਕ ਹੈ ਜੀ। ਹਾਂਜੀ, ਹੁਣ ਥੋੜਾ ਅਸੀਂ ਸਾਈਡ ਚੇਂਜ ਕਰਾਂਗੇ, ਕਿਉਂਕਿ ਇੱਕ ਸਾਈਡ ਤੋਂ ਪੱਕ ਚੁੱਕੇ ਨੇ ਅੱਛੀ ਤਰ੍ਹਾਂ, ਤੇ ਅਸੀਂ ਹੁਣ ਦੂਸਰੀ ਸਾਈਡ ਇਹਦੀ ਚੇਂਜ ਕਰ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਸਾਰੇ ਪਾਸੋਂ ਫਰਾਈ ਹੋ ਜਾਣ। ਠੀਕ ਹੈ ਜੀ।
ਇਸ ਤਰ੍ਹਾਂ ਅਸੀਂ ਸਾਰੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਬਹੁਤ ਹੀ ਮਜ਼ੇ ਵਾਲੀ ਅੱਜ ਰੈਸਪੀ ਬਣਨ ਲੱਗੀ ਹੈ, ਕਿਉਂਕਿ ਅਸੀਂ ਹਰ ਚੀਜ਼ ਬੱਚਿਆਂ ਨੂੰ ਵੀ ਖਿਲਾਉਣਾ ਚਾਹੁੰਦੇ ਹਾਂ, ਪਰ ਬੱਚੇ ਖਾਂਦੇ ਨਹੀਂ। ਤੇ ਅਸੀਂ ਇਸ ਤਰੀਕੇ ਨਾਲ, ਨਵੇਂ-ਨਵੇਂ ਤਰੀਕਿਆਂ ਨਾਲ ਬਣਾਵਾਂਗੇ ਤੇ ਬੱਚਿਆਂ ਨੂੰ ਵੀ ਟੇਸਟੀ ਲੱਗਣਗੇ ਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ ਤੇ ਪਰੌਂਠਿਆਂ ਨਾਲ, ਪੂੜੀ ਨਾਲ, ਹਰ ਇੱਕ ਚੀਜ਼ ਨਾਲ ਬੜੇ ਸਵਾਦ ਲੱਗਣੇ। ਇੱਕ ਵਾਰੀ ਜ਼ਰਾ ਰੈਸਪੀ ਤਿਆਰ ਹੋ ਜਾਏਗੀ, ਫਿਰ ਤੁਸੀਂ ਦੇਖਣਾ ਕਿ ਕਿੰਨੇ ਵਧੀਆ ਬਣਦੇ ਨੇ ਔਰ ਤੁਹਾਡੇ ਕੋਲ ਬਾਰ-ਬਾਰ ਡਿਮਾਂਡ ਆਏਗੀ ਇਸ ਚੀਜ਼ ਦੀ ਕਿ ਸਾਨੂੰ ਹੋਰ ਬਣਾ ਕੇ ਦਿਓ। ਤੇ ਤੁਹਾਨੂੰ ਪਤਾ ਕਰੇਲੇ ਤੇ ਵੈਸੇ ਵੀ ਗਰਮੀ ਜਾਣ ਵਾਲੀ ਹੈ ਤੇ ਕਰੇਲੇ ਵੀ ਖਤਮ ਹੋ ਜਾਣੇ ਨੇ, ਪਰ ਜੋ ਸੀਜ਼ਨ ਦੇ ਵਿੱਚ ਕਰੇਲੇ ਮਿਲਦੇ ਨੇ ਨਾ, ਕਈਆਂ ਨੇ ਤੇ ਘਰ ਹੀ ਵੇਲਾਂ ਲਾਈਆਂ ਨੇ ਔਰ ਮੇਰੇ ਖਿਆਲ ਅਕਤੂਬਰ ਨਵੰਬਰ ਤੱਕ ਉਹ ਚੱਲਦੇ ਰਹਿੰਦੇ ਨੇ। ਬਹੁਤ ਵਧੀਆ ਕਰੇਲੇ ਨਿਕਲਦੇ ਨੇ। ਔਰ ਅਗਰ ਤੁਹਾਡੇ ਲੰਬੇ ਵਾਲੇ ਕਰੇਲੇ ਨੇ, ਲੰਬੇ ਮਿਲ ਰਹੇ ਨੇ ਬਾਜ਼ਾਰ 'ਚ, ਤੁਸੀਂ ਹਾਫ ਹਾਫ ਕਰ ਸਕਦੇ ਹੋ। ਅਗਰ ਤੁਹਾਨੂੰ ਸਾਈਜ਼ ਛੋਟੇ ਦੇ ਮਿਲ ਜਾਂਦੇ ਨੇ, ਤੁਸੀਂ ਸਾਰੀਆਂ ਡੰਡੀਆਂ ਸਾਈਡਾਂ ਵਾਲੀਆਂ ਉਤਾਰ ਦੇਣੀਆਂ ਨੇ ਤੇ ਵਿਚਕਾਰਲਾ ਡਮਰੂ ਵਾਲਾ ਪਾਰਟ ਰਹਿਣ ਦੇਣਾ, ਜਿਸ ਤਰ੍ਹਾਂ ਦਾ ਇਹ ਦੇਖੋ, ਇਹ ਮੈਂ ਦੋਨੋਂ ਸਾਈਡਾਂ ਦੇ ਉਤਾਰੀਆਂ ਹੋਈਆਂ ਨੇ ਤੇ ਇਧਰੋਂ ਥੋੜੀ ਛੋਟੀ ਉਤਾਰ ਦਿੱਤੀ ਤਾਂ ਕਿ ਸਾਡਾ ਇਧਰੋਂ ਮਟੀਰੀਅਲ ਭਰ ਜਾਵੇ ਆਰਾਮ ਨਾਲ। ਔਰ ਜਦੋਂ ਤੁਸੀਂ ਸਾਫ਼ ਕਰਨਾ ਨਾ, ਦੇਖੋ ਕਿੰਨਾ ਸੋਹਣਾ ਖੁੱਲ ਜਾਂਦਾ ਆਪਣੇ ਆਪ ਰਸਤਾ। ਜਦੋਂ ਵਿੱਚੋਂ ਮਟੀਰੀਅਲ ਕੱਢ ਦੋਗੇ, ਔਰ ਮਟੀਰੀਅਲ ਵੀ ਸਾਡਾ ਵੇਸਟ ਨਹੀਂ ਜਾਂਦਾ, ਉਹਦੀ ਭੁਰਜੀ ਇੰਨੀ ਟੇਸਟੀ ਬਣਦੀ ਹੈ ਨਾ, ਟਮਾਟਰ, ਪਿਆਜ਼, ਲਸਣ ਵਗੈਰਾ ਪਾ ਕੇ ਤੁਸੀਂ ਭੁਰਜੀ ਬਣਾਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਜੋ ਕਿ ਪਰੌਂਠੀਆਂ ਨਾਲ ਐਡੀ ਸਵਾਦ ਲੱਗਦੀ ਹੈ। ਠੀਕ ਹੈ ਜੀ, ਤੁਸੀਂ ਉਹ ਅਲੱਗ ਭੁਰਜੀ ਵੀ ਬਣਾ ਸਕਦੇ ਹੋ, ਮਟੀਰੀਅਲ ਨੂੰ ਸੁੱਟਣਾ ਨਹੀਂ, ਜੂਸ ਬਣਾਉਣਾ ਜੂਸ ਬਣਾ ਲਓ, ਅਗਰ ਭੁਰਜੀ ਬਣਾਉਣੀ ਤਾਂ ਭੁਰਜੀ ਬਣਾ ਲਓ। ਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਫਰਾਈ ਕਰਕੇ, ਹੁਣ ਮੈਂ ਆਲੂ ਲਏ ਨੇ ਤਿੰਨ ਚਾਰ। ਇਹ ਦੇਖੋ ਜੀ, ਮੈਂ ਆਲੂ ਲਏ ਨੇ, ਮੈਂ ਆਲੂ ਛਿੱਲ ਰਹੀ ਹਾਂ ਤੇ ਮਟੀਰੀਅਲ ਅਸੀਂ ਦੱਸਦੀ ਹਾਂ ਮੈਂ ਕਿਵੇਂ ਤਿਆਰ ਕਰਨਾ, ਕਿਹੜੀ ਕਿਹੜੀ ਚੀਜ਼ ਵਿੱਚ ਪਾਣੀ ਹੈ। ਠੀਕ ਹੈ ਜੀ, ਮੈਂ ਤਿੰਨ ਵੱਡੇ ਆਲੂ ਉਬਾਲ ਲਏ ਨੇ। ਮਟੀਰੀਅਲ ਦੇ ਹਿਸਾਬ ਨਾਲ ਤੁਸੀਂ ਆਲੂ ਲੈਣੇ ਨੇ। ਅਗਰ ਤੁਸੀਂ ਜ਼ਿਆਦਾ ਕਰੇਲੇ ਕਿਲੋ ਦੇ ਹਿਸਾਬ ਨਾਲ ਬਣਾ ਰਹੇ ਹੋ, ਮੈਂ ਅੱਧਾ ਕਿਲੋ ਲਏ ਸੀ, ਤੇ ਉਹਦੇ ਵਿੱਚ ਤੁਸੀਂ ਅੱਧਾ ਕਿਲੋ ਘੱਟ ਤੋਂ ਘੱਟ ਆਲੂ ਪਾਣੇ ਨੇ। ਇਹ ਮੈਂ ਸਿਰਫ ਤਿੰਨ ਆਲੂ ਬੋਇਲ ਕੀਤੇ ਨੇ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਅਸੀਂ ਕੀ ਕਰਨਾ। ਠੀਕ ਹੈ ਜੀ। ਹਾਂਜੀ, ਤੁਸੀਂ ਕਰੇਲੇ ਫਰਾਈ ਕਰ ਲੈਣੇ ਨੇ ਤੇ ਇਸ ਤਰ੍ਹਾਂ ਉਹਨਾਂ ਨੂੰ ਖੜੇ ਕਰ ਦੇਣਾ ਸਟੀਲ ਦੀ ਪਲੇਟ ਵਿੱਚ। ਜੋ ਪਲਾਸਟਿਕ ਦੀ ਪਲੇਟ ਹੈ ਜਾਂ ਦੂਸਰੀ, ਉਹ ਨਹੀਂ ਲੈਣੀ, ਸਟੀਲ ਦੀ ਪਲੇਟ 'ਚ ਇਸ ਤਰ੍ਹਾਂ ਖੜੇ ਕਰ ਦਿਓ ਤੇ ਜਿੰਨਾ ਸਾਡਾ ਤੇਲ ਹੈ ਉਹ ਨੁੱਚੜ ਜਾਏਗਾ। ਵੈਸੇ ਤੇ ਮੈਂ ਬਿਲਕੁਲ ਹੀ ਸੁਕਾ ਕੇ ਨਿਕਾਲੇ ਨੇ, ਇਹ ਦੇਖੋ ਕੁਝ ਵੀ ਨਹੀਂ ਹੈਗਾ ਵਿੱਚ। ਬਟ ਅਗਰ ਤੁਹਾਡਾ ਵਿੱਚ ਤੇਲ ਥੋੜਾ ਬਹੁਤਾ ਰਹਿ ਵੀ ਜਾਂਦਾ ਹੈ, ਦੇਖੋ ਡਮਰੂ ਟਾਈਪ ਨੇ ਨਾ, ਤੇ ਵਿੱਚ ਅੜ ਵੀ ਸਕਦਾ ਥੋੜਾ ਬਹੁਤਾ ਤੇਲ, ਬਟ ਇਹਦੇ ਚੋਂ ਬਿਲਕੁਲ ਵੀ ਨਹੀਂ ਨਿਕਲਿਆ। ਥੋੜਾ ਬਹੁਤਾ ਜਿਹੜਾ ਨਿਕਲਦਾ ਪਿਆ ਸੀ, ਇਹ ਦੇਖੋ ਇੱਕ ਅੱਧੀ ਬੂੰਦ ਵਿੱਚੋਂ ਨਿਕਲਿਆ। ਤੇ ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਖੜੇ ਕਰਕੇ ਰੱਖ ਸਕਦੇ ਹੋ, ਤੇ ਤਾਂ ਕਿ ਕਿਸੇ ਸਹਾਰੇ ਦੇ ਨਾਲ ਲਗਾ ਦਿਓ। ਅਗਰ ਨਹੀਂ ਹੁੰਦੇ, ਵੈਸੇ ਤਾਂ ਖੜੇ ਹੋ ਜਾਂਦੇ ਨੇ ਆਰਾਮ ਨਾਲ, ਬਟ ਜੇ ਨਹੀਂ ਖੜੇ ਹੁੰਦੇ ਤੇ ਕਿਸੇ ਦੇ ਸਹਾਰੇ ਦੇ ਨਾਲ ਟੇਢੇ ਮੇਢੇ ਕਰਕੇ ਤੇ ਇਹਦੇ ਵਿੱਚੋਂ ਤੇਲ ਨਿਕਾਲ ਦੇਣਾ। ਠੀਕ ਹੈ ਜੀ, ਹੁਣ ਅਸੀਂ ਇੱਕ ਤੜਕਾ ਲਗਾਵਾਂਗੇ ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਮੈਂ ਕਿਹੜਾ ਕਿਹੜਾ ਮਟੀਰੀਅਲ ਇਹਦੇ ਚ ਪਾ ਰਹੀ ਹਾਂ ਤੇ ਇਹਦੇ ਵਿੱਚ ਅਸੀਂ ਫਿਲ ਕੀ ਕਰਨਾ ਹੈ। ਠੀਕ ਹੈ ਜੀ।
ਹਾਂਜੀ, ਮੈਂ ਦੇਖੋ ਤੇਲ ਥੋੜ੍ਹਾ ਜਿਹਾ ਰੱਖਿਆ ਵਿੱਚ, ਕਿਉਂਕਿ ਜਦੋਂ ਅਸੀਂ ਮਟੀਰੀਅਲ ਬਣਾਉਣਾ ਨਾ ਤੇ ਜ਼ਿਆਦਾ ਤੇਲ ਤੇਲ ਨਹੀਂ ਕਰਨਾ, ਬਿਲਕੁਲ ਥੋੜ੍ਹਾ ਜਿਹਾ ਤੇਲ ਪਾ ਕੇ ਬਾਕੀ ਦਾ ਮੈਂ ਕੱਢ ਲਿਆ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲੇ ਜੀਰਾ ਪਾਵਾਂਗੇ। ਜੀਰਾ ਜਿਉਂ ਹੀ ਚਟਕ ਜਾਂਦਾ ਹੈ ਤੇ ਅਸੀਂ ਇਹਦੇ ਵਿੱਚ ਪਿਆਜ਼ ਜਿਹੜੇ ਮੈਸ਼ ਕੀਤੇ ਹੋਏ ਨੇ ਅਸੀਂ, ਜਾਂ ਚੋਪਰ ਵਿੱਚ ਕਰ ਲਓ ਜਾਂ ਬਰੀਕ ਬਰੀਕ ਕੱਟ ਲਓ ਤੁਸੀਂ। ਜ਼ਿਆਦਾ ਬਰੀਕ ਕੱਟਣੇ ਨੇ, ਮੋਟੇ ਮੋਟੇ ਪਿਆਜ਼ ਨਹੀਂ ਰਹਿਣ ਦੇਣੇ। ਮੈਂ ਚੋਪਰ 'ਚ ਕਰ ਦਿੱਤੇ ਨੇ ਤੇ ਬਹੁਤ ਹੀ ਵਧੀਆ ਮਟੀਰੀਅਲ ਬਣੇਗਾ, ਕਿਉਂਕਿ ਜੇ ਅਸੀਂ ਮੋਟੇ ਮੋਟੇ ਕੀਤੇ ਨਾ ਤੇ ਸਾਡਾ ਮਟੀਰੀਅਲ ਜਿਹੜਾ ਉਹ ਵਿੱਚ ਨਹੀਂ ਆਏਗਾ, ਠੀਕ ਹੈ। ਤੇ ਇਸ ਵਾਸਤੇ ਸਾਨੂੰ ਮਟੀਰੀਅਲ ਜਿਹੜਾ ਬਹੁਤ ਹੀ ਸੌਫਟ ਸੌਫਟ ਜਾਂ ਛੋਟੇ ਛੋਟੇ ਬਰੀਕ ਬਰੀਕ ਬਿਲਕੁਲ ਕਰਨੇ ਨੇ, ਜਾਂ ਤੁਸੀਂ ਚੌਪ ਵੀ ਕਰ ਸਕਦੇ ਹੋ, ਠੀਕ ਹੈ। ਸਿਮ ਤੇ ਬਿਲਕੁਲ ਰੱਖੋ ਗੈਸ ਨੂੰ, ਅਸੀਂ ਜ਼ਿਆਦਾ ਨਹੀਂ ਪਿਆਜ਼ਾਂ ਨੂੰ ਭੁੰਨਣਾ, ਕਿਉਂਕਿ ਕਰੰਚੀ ਕਰੰਚੀ ਪਿਆਜ਼ ਜਿਹੜੇ ਨੇ ਬਹੁਤ ਟੇਸਟੀ ਲੱਗਣਗੇ। ਹੁਣ ਅਸੀਂ ਜਿਹੜੇ ਆਲੂ ਤਿੰਨ ਕੀਤੇ ਹੋਏ ਨੇ, ਚੌਪ ਕੀਤੇ ਹੋਏ ਨੇ, ਮੈਂ ਅੱਛੀ ਤਰ੍ਹਾਂ ਮੈਸ਼ ਕਰ ਦਿੱਤੇ ਨੇ, ਉਹ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਆਲੂ। ਪਿਆਜ਼ ਅਸੀਂ ਗਾਲਣੇ ਨਹੀਂ ਜ਼ਿਆਦਾ ਤੇ ਨਾ ਹੀ ਅਸੀਂ ਲਾਲ ਕਰਨੇ ਨੇ। ਅਸੀਂ ਵਿੱਚ ਆਲੂ ਪਾ ਦਾਂਗੇ। ਅਗਰ ਤੁਹਾਡਾ ਮਟੀਰੀਅਲ ਬਚ ਜਾਂਦਾ ਹੈ ਤੇ ਤੁਸੀਂ ਰੱਖ ਲੈਣਾ, ਮਟੀਰੀਅਲ ਖਰਾਬ ਨਹੀਂ ਹੁੰਦਾ। ਇਹ ਤੇ ਪਰੌਂਠਿਆਂ 'ਚ ਵੀ ਪੈ ਜਾਂਦਾ, ਹਰ ਚੀਜ਼ 'ਚ ਪੈ ਜਾਂਦਾ। ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ 'ਚ ਮੈਂ ਦੋ ਮਿਰਚਾਂ ਵੀ ਪਿਆਜ਼ 'ਚ ਕਰਤੀਆਂ ਸੀ, ਹਰੀਆਂ ਮਿਰਚਾਂ। ਇਹ ਦੇਖੋ ਜੀ, ਹਰੀਆਂ ਮਿਰਚਾਂ ਮੈਂ ਦੋ ਕਰਤੀਆਂ ਸੀ। ਤੁਸੀਂ ਜ਼ਿਆਦਾ ਪਾਣੀਆਂ ਚਾਹੁੰਦੇ ਹੋ ਤਾਂ ਜ਼ਿਆਦੀਆਂ ਵੀ ਪਾ ਸਕਦੇ ਹੋ, ਬਟ ਮੈਂ ਦੋ ਮਿਰਚਾਂ ਹੀ ਪਾਈਆਂ ਸੀਗੀਆਂ, ਕਿਉਂਕਿ ਇਹਦੇ ਵਿੱਚ ਗ੍ਰਾਈਂਡ ਹੋ ਜਾਂਦੀਆਂ ਨੇ ਚੋਪਰ 'ਚ ਅੱਛੀ ਤਰ੍ਹਾਂ, ਫਿਰ ਨਹੀਂ ਤੇ ਮੋਟੀਆਂ ਮੋਟੀਆਂ ਨਜ਼ਰ ਆਉਣਗੀਆਂ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ। ਸਭ ਤੋਂ ਪਹਿਲੇ ਅਸੀਂ ਪਾ ਦਾਂਗੇ ਚਾਟ ਮਸਾਲਾ, ਕਿਉਂਕਿ ਅਸੀਂ ਖੱਟੇ ਖੱਟੇ ਬਣਾਉਣੇ ਨੇ, ਬਹੁਤ ਹੀ ਟੇਸਟੀ ਬਣਾਉਣੇ ਨੇ। ਇੱਕ ਮੇਰੇ ਕੋਲ ਆਂਵਲੇ ਦਾ ਵੀ ਮਸਾਲਾ ਪਿਆ ਹੋਇਆ, ਮੈਂ ਉਹ ਵੀ ਪਾਵਾਂਗੀ। ਮੈਂ ਤੁਹਾਨੂੰ ਦੱਸਿਆ ਹੈ ਨਾ ਕਿ ਮੇਰੇ ਕੋਲ ਆਂਵਲੇ ਦਾ ਮਸਾਲਾ ਬਣਾ ਕੇ ਮੈਂ ਰੱਖਿਆ, ਜਿਵੇਂ ਚਾਟ ਮਸਾਲਾ ਉਸ ਤਰ੍ਹਾਂ ਹੀ ਮੈਂ ਆਂਵਲੇ ਦਾ ਵੀ ਬਣਾ ਕੇ ਰੱਖਿਆ ਪਿਆ। ਹੁਣ ਅਸੀਂ ਲੋੜ ਦੇ ਮੁਤਾਬਿਕ ਨਮਕ ਪਾ ਲਾਂਗੇ। ਤੁਸੀਂ ਨਮਕ ਆਪਣੇ ਹਿਸਾਬ ਨਾਲ ਪਾਣਾ, ਜਿੰਨਾ ਮਟੀਰੀਅਲ 'ਚ ਹੋਵੇ ਉਸ ਹਿਸਾਬ ਨਾਲ, ਠੀਕ ਹੈ ਜੀ। ਤੇ ਹੁਣ ਅਸੀਂ ਪਾਵਾਂਗੇ ਸੁੱਕਾ ਧਨੀਆ, ਨਾਲ ਹੀ ਅਸੀਂ ਪਾ ਦਾਂਗੇ ਥੋੜ੍ਹਾ ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹੀ ਅਸੀਂ ਦੇਗੀ ਮਿਰਚ ਪਾਵਾਂਗੇ, ਜਿਹਦੇ ਨਾਲ ਕਿ ਕਲਰ ਬਹੁਤ ਵਧੀਆ ਹੋ ਜਾਣਾ ਇਹਦਾ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਟੀਰੀਅਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਕਿਉਂਕਿ ਜਿਹੜੇ ਤੜਕੇ ਲੱਗੇ ਵਿੱਚ ਆਲੂ ਦੇ ਪਾਉਂਦੇ ਆ ਨਾ, ਤੇ ਬਹੁਤ ਹੀ ਟੇਸਟੀ ਬਣਦੇ ਨੇ। ਕਈ ਤੇ ਵੈਸੇ ਸਿੰਪਲ ਵੀ ਪਾ ਸਕਦੇ ਹੋ, ਜੇ ਤੁਸੀਂ ਨਹੀਂ ਖਾਣਾ ਤੜਕਾ ਲਗਾ ਕੇ, ਤੇ ਤੁਸੀਂ ਸਿੰਪਲ ਵੀ ਪਾ ਸਕਦੇ ਹੋ। ਇੱਥੇ ਹੁਣ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ। ਮੈਂ ਥੱਲੇ ਉਤਾਰ ਕੇ ਪਾਵਾਂਗੀ, ਕਿਉਂਕਿ ਜੇ ਅਸੀਂ ਪਹਿਲੇ ਪਾ ਦਾਂਗੇ ਨਾ ਤੇ ਹਰੇ ਧਨੀਆ ਦਾ ਟੇਸਟ ਨਹੀਂ ਰਹਿੰਦਾ। ਤੇ ਮੈਂ ਹੁਣ ਥੱਲੇ ਉਤਾਰਾਂਗੀ ਨਾ ਤੇ ਫਿਰ ਮੈਂ ਹਰਾ ਧਨੀਆ ਪਾਵਾਂਗੀ, ਠੀਕ ਹੈ ਜੀ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੱਤਾ ਤੇ ਮਟੀਰੀਅਲ ਅਸੀਂ ਚੰਗੀ ਤਰ੍ਹਾਂ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰਾਂਗੇ, ਪਹਿਲੇ ਮਿਕਸ ਕਰਾਂਗੇ। ਤੇ ਹੁਣ ਸਾਡਾ ਗੈਸ ਦਾ ਕੰਮ ਹੋ ਗਿਆ ਖਤਮ।
ਉਧਰੋਂ ਸਾਡੇ ਜਿਹੜੇ ਕਰੇਲੇ ਸੀ, ਉਹ ਵੀ ਠੰਡੇ ਹੋ ਚੁੱਕੇ ਨੇ ਤੇ ਅਸੀਂ ਆਲੂਆਂ ਨੂੰ ਵੀ ਠੰਡਾ ਥੋੜ੍ਹਾ ਕਰਨਾ ਹੈ, ਕਿਉਂਕਿ ਗਰਮ ਗਰਮ ਅਗਰ ਅਸੀਂ ਪਾਵਾਂਗੇ ਤੇ ਸਾਡੇ ਹੱਥ ਵੀ ਸੜੇਗਾ ਤੇ ਦੂਸਰਾ ਇਹ ਪਾਉਣ ਵਿੱਚ ਵੀ ਦਿੱਕਤ ਆਏਗੀ। ਥੋੜ੍ਹੇ ਠੰਡੇ ਹੋ ਜਾਣਗੇ ਨਾ ਹਲਕੇ ਹਲਕੇ, ਤਾਂ ਕਿ ਹੱਥ ਵਿੱਚ ਲੱਗ ਸਕੇ। ਇਹ ਦੇਖੋ ਜੀ, ਕਿੰਨਾ ਵਧੀਆ ਮਟੀਰੀਅਲ ਬਣ ਗਿਆ ਸਾਡਾ। ਅੱਛੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ ਤਾਂ ਕਿ ਕੋਈ ਲੰਪਸ ਨਾ ਰਹਿ ਜਾਏ, ਮੋਟਾ ਨਾ ਕੋਈ ਆਲੂ ਰਹਿ ਜਾਵੇ। ਪਹਿਲੇ ਤੁਸੀਂ ਕਰਨਾ, ਪਹਿਲੇ ਕਰ ਲਓ, ਬਾਅਦ ਵਿੱਚ ਕਰਨਾ, ਬਾਅਦ ਚ ਕਰ ਲਓ, ਉਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਹੀ ਵਧੀਆ ਦੇਖੋ ਮਸਾਲਾ ਬਣ ਗਿਆ ਸਾਡਾ ਮਟੀਰੀਅਲ ਭਰਨ ਵਾਲਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਰਾ ਧਨੀਆ। ਹਰਾ ਧਨੀਆ ਜਦੋਂ ਥੱਲੇ ਉਤਾਰ ਕੇ ਪਾਉਂਦੇ ਆ ਨਾ, ਖੁਸ਼ਬੂ ਫਿਰ ਉਹਦੀ ਉਸ ਤਰ੍ਹਾਂ ਬਰਕਰਾਰ ਰਹਿੰਦੀ ਹੈ। ਅਗਰ ਅਸੀਂ ਉੱਥੇ ਉੱਪਰ ਹੀ ਸਾੜੀ ਜਾਵਾਂਗੇ ਤੇ ਉਹ ਮਜ਼ਾ ਨਹੀਂ ਆਉਂਦਾ ਹਰੇ ਧਨੀਏ ਦਾ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪਾਵਾਂਗੇ ਹਰਾ ਧਨੀਆ। ਠੀਕ ਹੈ ਜੀ, ਖੂਬ ਸਾਰਾ ਹਰਾ ਧਨੀਆ ਪਾ ਦਿਓ ਤਾਂ ਕਿ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਏ। ਤੇ ਨਾਲ ਹੀ ਅਸੀਂ ਇਹਦੇ 'ਚ ਅੱਧਾ ਨਿੰਬੂ ਨਿਚੋੜਾਂਗੇ। ਨਿੰਬੂ ਦਾ ਆਪਣਾ ਟੇਸਟ ਹੁੰਦਾ ਹੈ ਤੇ ਆਮਚੂਰਨ ਵਗੈਰਾ ਜਾਂ ਚਾਟ ਮਸਾਲੇ ਦਾ ਆਪਣਾ ਟੇਸਟ ਹੁੰਦਾ ਹੈ। ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਅੱਧਾ ਨਿੰਬੂ ਵੀ ਨਿਚੋੜ ਦੇਵਾਂਗੇ। ਗਿਟਕਾਂ ਤੁਸੀਂ ਸਾਈਡ ਤੇ ਕਰ ਲੈਣੀਆਂ ਨੇ ਤੇ ਨਿੰਬੂ ਨਿਚੋੜ ਦੇਣਾ। ਠੀਕ ਹੈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਹੋ ਜਾਣਾ। ਇਹਨੂੰ ਮਟੀਰੀਅਲ ਨੂੰ ਭਰ ਕੇ ਅਸੀਂ, ਅਜੇ ਸਾਡਾ ਬੰਦ ਨਹੀਂ ਹੋਣਾ, ਅਸੀਂ ਅਜੇ ਹੋਰ ਵੀ ਕੁਝ ਕਰਨਾ। ਉਹ ਤੁਸੀਂ ਚਾਹੇ ਤਵੇ ਤੇ ਵੀ ਕਰ ਸਕਦੇ ਹੋ ਜਾਂ ਪੈਨ 'ਚ ਵੀ ਕਰ ਸਕਦੇ ਹੋ। ਠੀਕ ਹੈ ਜੀ। ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ ਕਰਕੇ ਇੱਕ ਵਾਰੀ ਮਟੀਰੀਅਲ ਭਰ ਕੇ। ਹੁਣ ਤੁਸੀਂ ਮਟੀਰੀਅਲ ਦੇਖੋ, ਇਸ ਤਰ੍ਹਾਂ ਹੱਥ ਦੇ ਨਾਲ ਹੀ ਅਸੀਂ ਇਸ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਇਹ ਹੱਥਾਂ ਤੋਂ ਬਿਨਾਂ ਇਹ ਕੰਮ ਨਹੀਂ ਚੱਲਣਾ। ਇਹ ਚਮਚਿਆਂ ਦਾ ਕੰਮ ਜਾਂ ਸਪੂਨ ਦਾ ਕੰਮ ਜਾਂ ਨਾਈਫ ਦਾ ਕੰਮ ਨਹੀਂ ਹੈਗਾ, ਇਹ ਹੈਗਾ ਹੱਥਾਂ ਦਾ ਕੰਮ ਹੁਣ। ਠੀਕ ਹੈ ਜੀ। ਅਜੇ ਵੀ ਗਰਮ ਹੈਗਾ ਵੇ ਮਟੀਰੀਅਲ, ਬਟ ਮੈਂ ਕਿਹਾ ਚੱਲ ਥੋੜ੍ਹਾ ਥੋੜ੍ਹਾ ਕਰਕੇ ਤੁਹਾਨੂੰ ਭਰ ਕੇ ਦਿਖਾਨੀ ਹਾਂ ਮੈਂ। ਹੁਣ ਕੀ ਕਰਨਾ ਅਸੀਂ, ਇਸ ਤਰ੍ਹਾਂ ਅਸੀਂ ਲੰਬੇ ਲੰਬੇ ਆ ਗੋਲ ਗੋਲ ਕਰ ਲੈਣੇ ਨੇ ਤੇ ਇਹਦੇ ਵਿੱਚ ਮਟੀਰੀਅਲ ਭਰਦੇ ਜਾਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰਾ ਮਟੀਰੀਅਲ ਇਹਦੇ ਵਿੱਚ ਭਰ ਦੋਗੇ। ਜਿਹੜੀ ਸਾਈਡ ਤੁਹਾਨੂੰ ਵੱਡੀ ਲੱਗਦੀ, ਉਸ ਸਾਈਡ ਵੱਲੋਂ ਭਰ ਲਓ, ਕਿਉਂਕਿ ਮੈਂ ਇਹ ਲੰਬੇ ਵਾਲਾ ਸੀ ਕਰੇਲਾ ਪਿੱਛੋਂ ਬੰਦ ਹੈਗਾ ਤੇ ਮੈਂ ਖੋਲ੍ਹਿਆ ਨਹੀਂ ਰਸਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਧਰ ਹੀ ਭਰ ਦਿੰਦੇ ਹਾਂ। ਤੇ ਬਾਕੀ ਦੋਨਾਂ ਸਾਈਡਾਂ ਤੋਂ ਰਸਤੇ ਹੈਗੇ ਨੇ। ਇੱਕੋ ਹੀ ਕਰੇਲਾ ਜ਼ਰਾ ਲੰਬਾ ਸੀ ਜ਼ਿਆਦਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਨਗੇ, ਬੱਚਿਆਂ ਨੇ ਇੰਨੇ ਖੁਸ਼ ਹੋ ਕੇ ਖਾਣੇ ਨਾ। ਅਜੇ ਅਸੀਂ ਇਹਨੂੰ ਇੱਕ ਵਾਰੀ ਫਿਰ ਗੈਸ ਤੇ ਲੈ ਕੇ ਜਾਣਾ, ਬਟ ਅਜੇ ਸਾਡਾ ਕੰਮ ਖਤਮ ਨਹੀਂ ਹੋਇਆ। ਠੀਕ ਹੈ ਜੀ। ਇਹ ਦੇਖੋ ਜੀ, ਮੈਂ ਪੂਰਾ ਭਰ ਦਿੱਤਾ ਹੈ। ਇਸ ਤਰ੍ਹਾਂ ਤੁਸੀਂ ਭਰ ਕੇ ਸਾਰੇ ਫਿਰ ਕਰੇਲੇ ਰੱਖੀ ਜਾਣੇ। ਥੋੜ੍ਹਾ ਥੋੜ੍ਹਾ ਮਟੀਰੀਅਲ ਲੈਣਾ ਹੈ। ਅਗਰ ਤੁਸੀਂ ਇੱਕੋ ਵਾਰੀ ਪਾਉਣ ਦੀ ਕੋਸ਼ਿਸ਼ ਕਰੋਗੇ ਤੇ ਨਹੀਂ ਜਾਏਗਾ, ਕਿਉਂਕਿ ਫਿਰ ਅੰਦਰ ਤੱਕ ਨਹੀਂ ਜਾਣਾ ਪੂਰਾ। ਮਟੀਰੀਅਲ ਨੂੰ ਅੰਦਰ ਤੱਕ ਕਰਨਾ ਤਾਂ ਕਿ ਸਾਡਾ ਜਿਹੜਾ ਕਰੇਲਾ ਪੂਰੀ ਤਰ੍ਹਾਂ ਮਸਾਲੇ ਦੇ ਨਾਲ ਭਰ ਜਾਵੇ।
ਠੀਕ ਹੈ ਜੀ। ਥੋੜੇ ਸੌਫਟ ਹੋ ਜਾਣੇ ਨੇ, ਬੜਾ ਧਿਆਨ ਨਾਲ ਇਹਨੂੰ ਭਰਨਾ, ਹਲਕੇ ਹਲਕੇ ਹੱਥਾਂ ਦੇ ਨਾਲ ਜੀ। ਹਾਂਜੀ, ਇਹ ਦੇਖੋ ਜੀ, ਸਾਡੇ ਸਾਰੇ ਮਟੀਰੀਅਲ ਭਰ ਗਿਆ ਵਿੱਚ ਕਰੇਲਿਆਂ ਦੇ। ਤੇ ਇੱਧਰ ਦੇਖੋ ਹੁਣ ਨਵੀਂ ਚੀਜ਼, ਇਹ ਤੁਸੀਂ ਬਿਲਕੁਲ ਨਵੀਂ ਆਈਟਮ ਦੇਖ ਰਹੇ ਹੋ। ਬੇਟੇ, ਅੱਗੇ ਕਰੋ। ਇਹ ਦੇਖੋ ਜੀ, ਹੁਣ ਅਸੀਂ ਇਹ ਕਰੇਲੇ ਨੂੰ ਕਵਰ ਕਰ ਦਿੱਤਾ ਹੈ ਐਸੇ ਆਲੂ ਦੇ ਨਾਲ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿਵੇਂ ਕੀਤਾ ਮੈਂ ਕਵਰ। ਇਸ ਤਰ੍ਹਾਂ ਤੁਸੀਂ ਆਲੂ ਲੈਣੇ ਨੇ, ਇਹਨੂੰ ਇਸ ਤਰ੍ਹਾਂ ਆਪਣੀ ਹਥੇਲੀ ਤੇ ਚਪਟਾ ਜਿਹਾ ਕਰ ਲੈਣਾ ਔਰ ਇਸ ਤਰ੍ਹਾਂ ਇਹਨੂੰ ਰਾਊਂਡ ਸ਼ੇਪ 'ਚ ਦੇ ਦੇਣਾ। ਬਿਲਕੁਲ ਈਜ਼ੀਲੀ ਹੋ ਜਾਣਗੇ। ਅਜੇ ਤਾਂ ਤੁਸੀਂ ਜਿਹੜੀਆਂ ਮਿਰਚਾਂ ਭਰ ਕੇ ਬਣਾਉਂਦੇ ਹੋ ਤੇ ਮੁਸ਼ਕਲ ਹੁੰਦੇ ਨੇ, ਇਹ ਤੇ ਖੁਰਦਰੇ ਹੁੰਦੇ ਨੇ, ਇਹਦੇ ਤੇ ਤਾਂ ਬਹੁਤ ਜਲਦੀ ਚਿਪਕ ਜਾਂਦਾ ਹੈ। ਨਾ ਨਵੀਂ ਆਈਟਮ? ਤੁਸੀਂ ਜਦੋਂ ਬੱਚਿਆਂ ਦੇ ਅੱਗੇ ਰੱਖੋਗੇ, ਬੱਚਿਆਂ ਨੇ ਤਾਂ ਹੈਰਾਨ ਹੀ ਹੋ ਜਾਣਾ ਹੈ ਕਿ ਇਹ ਕਿਹੜੀ ਚੀਜ਼ ਹੈਗੀ ਹੈ, ਅੱਜ ਸਾਨੂੰ ਮੰਮੀ ਕੀ ਖਵਾ ਰਹੇ ਨੇ, ਪਕੌੜੇ ਬਣਾ ਰਹੇ ਨੇ, ਕੀ ਬਣਾ ਰਹੇ ਨੇ। ਇਹ ਦੇਖੋ ਜੀ, ਅੱਛੀ ਤਰ੍ਹਾਂ ਇਹਨੂੰ ਪ੍ਰੈਸ ਕਰ ਲੈਣਾ, ਠੀਕ ਹੈ ਜੀ। ਪਹਿਲੇ ਅੰਦਰ ਭਰਨਾ ਮਟੀਰੀਅਲ, ਤੇ ਜਿਹੜਾ ਸਾਡੇ ਕੋਲ ਮਟੀਰੀਅਲ ਬਚ ਗਿਆ, ਉਹ ਅਸੀਂ ਆਲੂ ਉਸ ਹਿਸਾਬ ਨਾਲ ਹੀ ਬਣਾਉਣੇ ਨੇ ਤਾਂ ਕਿ ਸਾਡੇ, ਇਹ ਦੇਖੋ ਜੀ, ਅਸੀਂ ਇਸ ਤਰ੍ਹਾਂ ਹੀ ਆਲੂ, ਸੌਰੀ, ਕਰੇਲੇ ਆਪਾਂ ਤਿਆਰ ਕਰ ਲੈਣੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਰੋਲ ਬਣਾ ਕੇ, ਅਜੇ ਸਾਡਾ ਕੰਮ ਖਤਮ ਨਹੀਂ ਹੋਇਆ, ਅਜੇ ਅਸੀਂ ਹੋਰ ਇੱਕ ਵਾਰੀ ਗੈਸ ਦੇ ਕੋਲ ਜਾਣਾ, ਬਟ ਮੈਂ ਤੁਹਾਨੂੰ ਸਾਰੇ ਭਰ ਕੇ ਦਿਖਾਨੀ ਆ ਕਿ ਉਸ ਤੋਂ ਬਾਅਦ ਅਸੀਂ ਕੀ ਕਰਨਾ, ਠੀਕ ਹੈ ਜੀ। ਹਾਂਜੀ, ਦੇਖੋ ਜੀ, ਅਸੀਂ ਸਾਰੇ ਕਰੇਲਿਆਂ ਨੂੰ ਆਲੂਆਂ ਦੇ ਨਾਲ ਕਵਰ ਕਰ ਲਿਆ। ਪਹਿਲੇ ਅਸੀਂ ਇਹਨੂੰ ਮਟੀਰੀਅਲ ਵਿੱਚ ਭਰਿਆ, ਫਿਰ ਅਸੀਂ ਉੱਪਰ ਕਵਰ ਕਰ ਦਿੱਤਾ ਹੈ। ਦੇਖੋ ਜੀ, ਕਿਧਰੇ ਵੀ ਤੁਹਾਨੂੰ ਕਰੇਲਾ ਨਜ਼ਰ ਆ ਰਿਹਾ? ਤੇ ਬੱਚੇ ਇਹ ਵਾਲੀ ਹੈਲਦੀ ਤੇ ਟੇਸਟੀ ਜਦੋਂ ਰੈਸਪੀ ਤੁਹਾਡੀ ਦੇਖਣਗੇ ਤਾਂ ਬੜੇ ਖੁਸ਼ ਹੋਣਗੇ। ਔਰ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਹੁਣ ਅਸੀਂ ਅੱਗੇ ਕੀ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਮੈਂ ਦੇਖੋ ਉਹੀ ਪੈਨ ਉੱਪਰ ਰੱਖ ਦਿੱਤਾ ਹੈ। ਥੋੜਾ ਜਿਹਾ ਤੇਲ ਮੇਰਾ ਬਚਿਆ ਹੋਇਆ ਸੀ ਤੇ ਮੈਂ ਕੀ ਕੀਤਾ, ਇਹਨੂੰ ਹਲਕਾ ਹਲਕਾ ਅਸੀਂ ਇਹਨੂੰ ਫਰਾਈ ਕਰ ਲਾਂਗੇ। ਇਹਦੇ ਨਾਲ ਕ੍ਰਿਸਪੀ ਹੋਰ ਵੀ ਹੋ ਜਾਣਗੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਨਗੇ। ਪਰ ਨੋਨ ਸਟਿਕ ਪੈਨ ਲੈਣਾ ਤੁਸੀਂ, ਦੂਜੇ ਪੈਨ ਤੇ ਨਹੀਂ ਰੱਖਣਾ। ਔਰ ਇਹਨੂੰ ਥੋੜਾ ਥੋੜਾ ਨਾਲ ਨਾਲ ਘੁਮਾਈ ਜਾਣਾ। ਬਿਲਕੁਲ ਇੱਕ ਚਮਚ ਮੈਂ ਤੇਲ ਦਾ ਲਿਆ, ਜ਼ਿਆਦਾ ਨਹੀਂ ਲਿਆ। ਜਿਹੜਾ ਸਾਡਾ ਮਟੀਰੀਅਲ ਤੇਲ ਬਚਿਆ ਹੋਇਆ ਸੀ ਨਾ, ਮੈਂ ਉਹੀ ਵਾਲਾ ਤੇਲ ਯੂਜ਼ ਕਰ ਰਹੀ ਹਾਂ। ਥੋੜਾ ਜਿਹਾ ਮੇਰਾ ਬਚਿਆ ਹੋਇਆ ਸੀ। ਇਸ ਤਰ੍ਹਾਂ ਹੀ ਸਾਈਡ ਤੇ ਕਰੀ ਜਾਣਾ, ਤੇਲ ਲਗਾ ਲਗਾ ਕੇ ਸੈਂਟਰ 'ਚ ਤੇ ਸਾਈਡ ਤੇ ਕਰੀ ਜਾਣਾ, ਠੀਕ ਹੈ? ਨਹੀਂ ਤਾਂ ਬਹੁਤ ਹੈਵੀ ਬਣ ਜਾਣਗੇ ਬਹੁਤ ਜ਼ਿਆਦਾ। ਅਸੀਂ ਡੀਪ ਫਰਾਈ ਨਹੀਂ ਕਰਨਾ ਤੇ ਨਾ ਹੀ ਅਸੀਂ ਵੇਸਣ ਲਗਾਉਣਾ। ਅਗਰ ਵੇਸਣ ਲਗਾਵਾਂਗੇ ਤੇ ਪਕੌੜੇ ਟਾਈਪ ਬਣ ਜਾਏਗਾ, ਬਹੁਤ ਹੀ ਹੈਵੀ ਹੋ ਜਾਏਗਾ।
ਤੇ ਇਸ ਵਾਸਤੇ ਅਸੀਂ ਇਹਨੂੰ ਥੋੜ੍ਹਾ ਜਿਹਾ, ਬਸ ਥੋੜ੍ਹਾ ਜਿਹਾ ਹਲਕਾ ਹਲਕਾ ਅਸੀਂ ਇਹਨੂੰ ਹੱਥ ਦੇ ਨਾਲ ਹੀ ਕਰਾਂਗੇ, ਕਿਉਂਕਿ ਅਸੀਂ ਚਮਚ ਨਾਲ ਕੀਤਾ ਤੇ ਸਾਡਾ ਸਾਰਾ ਮਟੀਰੀਅਲ ਉਤਰ ਜਾਣਾ। ਤੇ ਇਹਨੂੰ ਅਸੀਂ ਹਲਕਾ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਟਰਨ ਕਰ ਲਵਾਂਗੇ। ਠੀਕ ਹੈ ਜੀ। ਇਹ ਦੇਖੋ ਜੀ, ਲਾਲ ਹੋ ਗਿਆ ਨਾ। ਤੇ ਇਸ ਤਰ੍ਹਾਂ ਤੁਸੀਂ ਕਰਕੇ ਸਾਰੇ ਤੇ ਆਰਾਮ ਦੇ ਨਾਲ ਹੌਲੀ ਹੌਲੀ ਕੱਢ ਲੈਣੇ ਨੇ। ਠੀਕ ਹੈ ਜੀ। ਮੈਂ ਤੁਹਾਨੂੰ ਕੱਢ ਕੇ ਦਿਖਾਨੀ ਹਾਂ ਕਿੰਨੇ ਵਧੀਆ ਤੇ ਕਿੰਨੇ ਕ੍ਰਿਸਪੀ ਬਣਦੇ ਨੇ, ਬਹੁਤ ਹੀ ਹੈਲਦੀ ਬਣਦੇ ਨੇ। ਇਸ ਤਰ੍ਹਾਂ ਇੱਕ ਛੋਟਾ ਜਿਹਾ ਸਪੂਨ ਲੈਣਾ, ਉਹਦੇ ਨਾਲ ਹੌਲੀ ਹੌਲੀ ਟਰਨ ਕਰਦੇ ਜਾਣਾ। ਠੀਕ ਹੈ ਜੀ। ਜੇ ਅਗਰ ਤੁਸੀਂ ਜ਼ਿਆਦਾ ਕਰੋਗੇ ਤੇ ਸਾਰਾ ਮਟੀਰੀਅਲ ਉਤਰ ਜਾਏਗਾ। ਤੇ ਦੇਖੋ ਜੀ, ਕਿੰਨੇ ਕ੍ਰਿਸਪੀ ਹੋ ਗਏ ਨੇ, ਕਿੰਨੇ ਵਧੀਆ ਬਣ ਗਏ ਨੇ। ਇਹ ਦੇਖੋ, ਲਾਲ ਹੋ ਗਏ ਨੇ। ਮੈਂ ਟਰਨ ਕੀਤਾ ਥੋੜ੍ਹੀ ਥੋੜ੍ਹੀ ਸਾਈਡ ਤੇ ਬਹੁਤ ਹੀ ਵਧੀਆ ਬਣ ਗਏ ਨੇ। ਇਹ ਦੇਖੋ ਜੀ, ਇੱਥੋਂ ਕਿੰਨੇ ਵਧੀਆ ਬਣ ਗਏ, ਹਨਾ ਜੀ। ਤੇ ਤੁਸੀਂ ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਉਣਾ, ਦੇਖਣਾ ਬੱਚੇ ਕਿੰਨੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਕਰੇਲਿਆਂ ਦੀ ਤਾਂ ਹੁਣ ਵੀ ਸ਼ਕਲ ਹੀ ਨਹੀਂ ਨਜ਼ਰ ਆ ਰਹੀ। ਇਹ ਤੇ ਅਸੀਂ ਉਹਨਾਂ ਨੂੰ ਭੁਲੇਖਾ ਹੀ ਦੇਣਾ ਤੇ ਬੱਚਿਆਂ ਨੇ ਬਹੁਤ ਵਧੀਆ ਖਾ ਲੈਣਾ ਨੇ ਆਰਾਮ ਦੇ ਨਾਲ। ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਇਹ ਕਰੇਲਿਆਂ ਦੀ ਰੈਸਪੀ ਹੈ, ਬਟ ਹੈ ਪਕੌੜੇ ਟਾਈਪ ਬਣ ਗਏ ਨੇ। ਤੇ ਆਲੂ ਤੇ ਵੈਸੇ ਬੱਚੇ ਸ਼ੌਕੀਨ ਬੜੇ ਹੁੰਦੇ ਨੇ ਆਲੂਆਂ ਦੇ, ਤੇ ਜਦੋਂ ਆਲੂਆਂ ਦੀ ਰੈਸਪੀ ਦੇਖਣਗੇ ਤੇ ਹੋਰ ਵੀ ਵਧੀਆ ਖੁਸ਼ ਹੋ ਕੇ ਖਾਣਗੇ। ਇਹ ਦੇਖੋ ਜੀ, ਕਿੰਨੇ ਵਧੀਆ ਕ੍ਰਿਸਪੀ ਬਣ ਗਏ ਨੇ। ਤੇ ਹੁਣ ਅਸੀਂ ਗੈਸ ਕਰ ਰਹੇ ਹਾਂ ਬੰਦ, ਤੇ ਵਿੱਚ ਧਨੀਆ ਦੇਖੋ ਕਿੰਨਾ ਵਧੀਆ ਲੱਗ ਰਿਹਾ। ਤੁਸੀਂ ਇੱਕ ਇੱਕ ਪਕੌੜਾ ਵੀ ਬੱਚਿਆਂ ਨੂੰ ਦੋਗੇ ਤੇ ਉਹਨਾਂ ਨੇ ਤੇ ਤੁਹਾਡੇ ਛੱਡਣੇ ਨਹੀਂ, ਸਾਰੇ ਪਕੌੜੇ ਖਾ ਜਾਣੇ ਨੇ। ਇਹ ਕਰੇਲਿਆਂ ਦੀ ਰੈਸਪੀ ਨਵੀਂ ਬਿਲਕੁਲ ਰੈਸਪੀ ਹੈ, ਮੇਰੇ ਖਿਆਲ ਕਦੀ ਵੀ ਕਿਸੇ ਨੇ ਨਹੀਂ ਇਸ ਤਰ੍ਹਾਂ ਬਣਾਈ ਹੋਣੀ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਓਕੇ ਜੀ।